ਬਹੁਤ ਮਾਣਯੋਗ ਐਡਵੋਕੇਟ ਵੀਰਿੰਦਰ ਸੰਧਵਾਂ ਜੀ, ਹਲਕਾ ਇੰਚਾਰਜ ਵੜਿੰਗ ਸਾਹਿਬ ਇੱਥੇ ਪਹੁੰਚੇ ਆ, ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ। ਬ੍ਰੇਕਰ ਜਿਹੜਾ ਅਸੀਂ ਜਿਹਦੀ ਇਨੈਗੋਰੇਸ਼ਨ ਲਈ ਅਸੀਂ ਅੱਜ ਇਕੱਠੇ ਹੋਏ ਹਾਂ, ਹਰਿੰਦਰ ਸਿੰਘ ਜੀ ਨੇ ਬਹੁਤ ਵਿਸਤਾਰ ਨਾਲ ਇਹਦਾ ਦੱਸਤਾ, ਮੈਂ ਇਨ ਸ਼ੋਰਟ ਇਹੀ ਦੱਸਦਾ। ਤਕਰੀਬਨ ਵੀਹ ਕੁ ਲੱਖ ਰੁਪਏ ਦਾ ਇਹ ਸੀਗਾ ਕੰਮ ਜਿਹੜਾ ਅਸੀਂ ਕੀਤਾ, ਬੜੇ ਦੇਰ ਤੋਂ ਪੈਂਡਿੰਗ ਚੱਲ ਰਿਹਾ ਸੀ ਬਿਲਡਿੰਗ ਦੀ ਐਕਸਟੈਂਸ਼ਨ ਨਾ ਹੋਣ ਕਰਕੇ। ਹੁਣ ਬਿਲਡਿੰਗ ਦੀ ਐਕਸਟੈਂਸ਼ਨ ਹੋ ਗਈ ਤਾਂ ਪਹਿਲੇ ਬ੍ਰੇਕਰ ਹੀ ਇਹ ਲਾਇਆ ਇੱਥੇ, ਮੇਨਲੀ ਧੰਨਾ ਬਸਤੀ ਵਗੈਰਾ ਤਕਰੀਬਨ ਛੇ ਛੇ ਹਜ਼ਾਰ ਪੈਂਹਠ ਸੌ ਖਪਤਕਾਰਾਂ ਨੂੰ ਇਹਦੀ ਬਿਜਲੀ ਦੀ ਸਹੂਲਤ ਮਿਲੇਗੀ। ਤੇ ਮੈਂ ਪੂਰੇ ਸਟਾਫ ਦਾ ਵੀ ਸ਼ੁਕਰੀਆ ਅਦਾ ਕਰਦਾ ਹਾਂ, ਮੇਰੇ S D Os, J Es, technical staff, clerical, ਜਿਨ੍ਹਾਂ ਦੀ ਤਨਦੇਹੀ ਨਾਲ ਮਿਹਨਤ ਕੀਤੀ ਹੈ ਤੇ ਸਾਡੇ ਮਹਿਕਮੇ ਦਾ ਅਕਸ ਉੱਚਾ ਚੱਕਿਆ, ਜਿਸ ਨਾਲ ਸਰਕਾਰ ਦਾ ਅਕਸ ਵੀ ਉੱਚਾ ਹੋਇਆ। ਮੈਂ ਫਿਰ ਤੋਂ ਵੀਰਿੰਦਰ ਸਿੰਘ ਦਾ ਧੰਨਵਾਦ ਕਰਦਾ ਹਾਂ, ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਹਾਂਜੀ ਸਰ।
ਇੱਕ ਮਿੰਟ, ਆਜੋ, ਨਾਲ ਹੀ ਆਜੋ ਸਰ।
ਹਾਂਜੀ ਸਰ, ਅੱਜ ਜਿਹੜਾ ਕਿ ਅ, ਨਵਾਂ ਇੱਕ ਲੋੜਵੰਦ ਜਿਹੜੀ ਸੀ, ਲੋੜ ਵੀ ਸੀ ਸਾਨੂੰ ਇਸ ਚੀਜ਼ ਦੀ, ਇਸ ਇਲਾਕੇ ਨੂੰ, ਤੇ ਇਹਦਾ ਟੈਕਨੀਕਲ ਪੁਆਇੰਟ ਤੇ ਕੀ ਬੈਨੀਫੀਸ਼ੀਅਲਸ ਕੁਝ ਡਿਸਕ੍ਰਿਪਸ਼ਨ 'ਚ ਦੱਸੋਗੇ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਅ, ਅੱਜ ਦੀ ਇਸ ਇਨੈਗੋਰੇਸ਼ਨ ਪਾਰਟੀ ਦੇ ਵਿੱਚ ਪਹੁੰਚੇ ਸਾਡੇ ਅ, ਉੱਘੇ ਸਮਾਜ ਸੇਵੀ ਵੀਰਿੰਦਰ ਸਿੰਘ ਜੀ ਸੰਧਵਾਂ ਤੇ ਉਹਨਾਂ ਦੇ ਨਾਲ ਪਹੁੰਚੇ ਆਪ ਪਾਰਟੀ ਦੇ ਹਲਕਾ ਇੰਚਾਰਜ ਅ, ਗੈਰੀ ਵੜਿੰਗ ਜੀ ਦਾ ਇੱਥੇ ਪਹੁੰਚਣ ਦੇ ਸਵਾਗਤ ਕਰਦਾ। ਸੈਕੰਡਲੀ, ਜਿੱਥੋਂ ਤੱਕ ਟੈਕਨੀਕਲ ਪੁਆਇੰਟ ਦੀ ਗੱਲ ਹੈ ਕਿ ਇਹ ਇਲੈਵਨ ਅ, ਸਾਰਾ ਏਰੀਆ ਜਿਹੜਾ ਪਹਿਲਾਂ ਦੱਸਿਆ, ਫੈਕਟਰੀ ਰੋਡ, ਮੁਕਤਸਰ ਰੋਡ, ਹਰੀਨੌਰ ਰੋਡ, ਬਾਹਮਣਵਾਲਾ ਰੋਡ, ਇਹ ਸਾਰੇ ਫ- ਅ, ਸਾਰੇ ਫੀਡਰ ਜਿਹੜੇ ਅ, ਸਾਰਾ ਏਰੀਆ ਗਿਆਰਾਂ ਕੇ ਵੀ ਫੈਕਟਰੀ ਰੋਡ ਫੀਡਰ ਤੋਂ ਚੱਲਦਾ ਸੀ। ਤਕਰੀਬਨ ਅਸੀਂ ਦੋ ਸੌ ਐਂਪੀਅਰ, ਇੱਕ ਸੌ ਅੱਸੀ ਐਂਪੀਅਰ ਤੋਂ ਜਦੋਂ ਉੱਪਰ ਚਲਾ ਜਾਂਦਾ ਲੋਡ ਤਾਂ ਉਸ ਨੂੰ ਓਵਰਲੋਡ ਫੀਡਰ ਮੰਨਦੇ ਹਾਂ। ਪਿਛਲੇ ਚਾਰ ਪੰਜ ਸਾਲ ਤੋਂ ਲਗਾਤਾਰ ਬਿਲਡਿੰਗ ਐਕਸਟੈਂਸ਼ਨ ਦਾ ਕੰਮ ਚੱਲ ਰਿਹਾ ਸੀ, ਜਿਹਦੇ ਕਰਕੇ ਨਵਾਂ ਬ੍ਰੇਕਰ ਨਹੀਂ ਲੱਗ ਪਾ ਰਿਹਾ ਸੀ। ਨਵਾਂ ਬ੍ਰੇਕ ਬਿਲਡਿੰਗ ਐਕਸਟੈਂਸ਼ਨ ਦਾ ਕੰਮ ਪੂਰਾ ਹੋ ਗਿਆ। ਜਦੋਂ ਹੀ ਬਿਲਡਿੰਗ ਐਕਸਟੈਂਸ਼ਨ ਦਾ ਕੰਮ ਪੂਰਾ ਹੋਇਆ, ਅਸੀਂ ਗਿਆਰਾਂ ਕੇ ਵੀ ਬ੍ਰੇਕਰ ਨਵਾਂ ਸੰਸਥਾਪਿਤ ਕਰਕੇ ਇੱਥੇ ਇੱਕ ਨਵਾਂ ਬਾਈ ਗਿਆਰਾਂ ਕੇ ਵੀ ਫੈਕਟਰੀ ਰੋਡ ਫੀਡਰ ਫੀਡਰ ਨੂੰ ਬਾਈਫਰਕੇਟ ਕੀਤਾ। ਬਾਈਫਰਕੇਟ ਕਰਕੇ ਜਿਹਦੇ ਨਾਲ ਦੋ ਸੌ ਪੰਜ ਐਂਪੀਅਰ ਜਿਹੜਾ ਇਹਦਾ ਕਰੰਟ ਚੱਲ ਰਿਹਾ ਸੀ ਪਹਿਲਾਂ, ਉਹ ਹਾਫ ਹੋ ਜਾਏਗਾ ਤੇ ਫੀਡਰ ਜਿਹੜਾ ਦੋ ਹਿੱਸਿਆਂ ਵਿੱਚ ਵੰਡਿਆ ਜਾਊਗਾ। ਹੁਣ ਹੁਣ ਇਹਦੇ ਤੇ ਤਕਰੀਬਨ ਇੱਕ ਗਿਆਰਾਂ ਕੇ ਵੀ ਫੀਡਰ ਤੇ ਸੌ ਐਂਪੀਅਰ, ਦੂਸਰੇ ਤੇ ਇੱਕ ਸੌ ਪੰਜ ਐਂਪੀਅਰ ਕਰੰਟ ਰਹਿ ਜਾਊਗਾ, ਜਿਹਦੇ ਨਾਲ ਕਿ ਇੱਕ ਕਹਿੰਦੇ ਕਿ ਆਪਾਂ ਅ, ਬਿਜਲੀ ਦੀ ਜਿਹੜੀ ਸਹੂਲਤ ਹੈ, ਬਿਜਲੀ ਦੀ ਸਹੂਲਤ 'ਚ ਸਭ ਤੋਂ ਜ਼ਰੂਰੀ ਚੀਜ਼ ਹੈ ਇਸ ਦੀ ਰੈਗੂਲੈਰਿਟੀ। ਇਸ ਦੀ ਰੈਗੂਲੈਰਿਟੀ ਦੇ ਵਿੱਚ ਬਹੁਤ ਵੱਡਾ ਸੁਧਾਰ ਆਊਗਾ, ਕਿਉਂਕਿ ਫੀਡਰ ਜਿਹੜਾ ਹੈਗਾ ਉਹ ਉਹਦੀ ਲੈਂਥ ਅੱਧੀ ਰਹਿ ਗਈ ਹੈ, ਜਿਹਦੇ ਨਾਲ ਲੈਂਥ ਅੱਧੀ ਰਹਿਣ ਕਰਕੇ ਫਾਲਟ ਲੋਕੇਸ਼ਨ, ਫਾਲਟ ਟਰੇਸਿੰਗ ਜਿਹੜੀ ਹੈਗੀ ਆ ਉਹ ਬਹੁਤ ਸੌਖੀ ਹੋ ਜਾਏਗੀ।
ਜੀ।
ਸੋ ਤਕਰੀਬਨ ਇਸ ਫੀਡਰ ਨੂੰ ਖਿੱਚਣ ਲਈ ਸਾਢੇ ਅਠਾਰਾਂ ਲੱਖ ਰੁਪਏ ਦਾ ਖਰਚਾ ਆਇਆ ਤੇ ਹੁਣ ਫੀਡਰ ਖਿੱਚ ਕੇ ਤਿਆਰ ਹੈ ਤੇ ਪਬਲਿਕ ਇਸ ਦਾ ਸਹੂਲਤਮੰਦ।
ਠੀਕ ਹੈ।
ਸੁਖਾਲਾ ਕਰਨ ਲਈ ਲੋਕਾਂ ਨੂੰ ਉਪਰਾਲਾ ਕੀਤਾ ਜਾ ਰਿਹਾ। ਤੁਸੀਂ ਪਹੁੰਚੇ ਹੋ ਵਿਸ਼ੇਸ਼ ਤੌਰ ਤੇ ਉਦਘਾਟਨ ਲਈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦੀ ਹਾਂ ਪਾਰਟੀ ਦੇ ਕਨਵੀਨਰ, ਤਿੰਨ ਵਾਰ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਇਹ ਨਿਰਵਿਘਨ ਸਪਲਾਈ ਦੇਣ ਦਾ ਵਾਅਦਾ ਕੀਤਾ ਔਰ ਪਿਰਤ ਪਾਈ। ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਗਤੀਸ਼ੀਲ ਅਗਵਾਈ ਵਾਲੀ ਸਰਕਾਰ ਆਈ ਹੈ, ਬਹੁਤ ਸੌਖੇ ਹੋ ਗਏ ਲੋਕ ਬਿਜਲੀ ਵਾਲੇ ਪੱਖੋਂ। ਪਹਿਲਾਂ ਤਾਂ ਐ ਹੁੰਦਾ ਸੀ ਵੀ ਉਹ ਕੰਮ ਹੀ ਬਿੱਲ ਭਰਨ ਵਾਸਤੇ ਕਰਦੇ ਸੀ। ਮੇਰੀ ਗੱਲ ਦਾ ਕੋਈ ਮਤਲਬ ਗਲਤ ਮਤਲਬ ਨਾ ਲਿਆ ਜੇ, ਜੋ ਰਿਐਲਿਟੀ ਸੀ। ਕਿਉਂ ਬਾਈ ਜੀ ਮੋੜ ਸਾਹਿਬ, ਐਵੇਂ ਗੱਲ ਆ। ਤੇ ਹੁਣ ਜਿਹੜੀ ਨਿਰਵਿਘਨ ਬਿਜਲੀ ਆ ਰਹੀ ਆ, ਗਰਾਊਂਡ ਲੈਵਲ ਦੀ ਰਿਪੋਰਟ ਕੀ ਆ ਵੀ ਲੋਕਾਂ ਨੇ ਜਨਰੇਟਰ ਸਾਂਭ ਤੇ ਜੀ, ਕੁਛ ਨੇ ਵੇਚਤੇ, ਕੁਛ ਨੇ ਸਾਂਭ ਤੇ। ਵੱਡੇ ਜਨਰੇਟਰ ਸੀ ਜਿਹੜੇ ਜਿਨ੍ਹਾਂ ਨਾਲ ਖੇਤਾਂ ਦੀਆਂ ਮੋਟਰਾਂ ਚਲਾਉਂਦੇ ਸੀ। ਆਮ ਲੋਕਾਂ ਨੂੰ ਸੁੱਖ ਹੋਇਆ, ਉਹੀ ਖੰਭੇ ਆ, ਉਹੀ ਬਿਜਲੀ ਆ, ਉਹੀ ਟਰਾਂਸਫਾਰਮਰ ਆ ਤੇ ਉਹੀ ਮੁਲਾਜ਼ਮ ਨੇ। ਬਹੁਤ ਅਸੀਂ ਧੰਨਵਾਦੀ ਆ ਉਹਨਾਂ ਦੇ, ਮਾਨ ਸਾਹਿਬ ਦੇ ਤੇ ਆਪਣਾ ਅਰਵਿੰਦ ਕੇਜਰੀਵਾਲ ਜੀ ਦੇ, ਜਿਨ੍ਹਾਂ ਨੇ ਇਹ ਨਵੀਂ ਪਿਰਤ ਪਾਈ ਆ, ਲੋਕਾਂ ਨੂੰ ਸੌਖੇ ਕੀਤਾ, ਛੇ ਸੌ ਯੂਨਿਟ ਬਿਜਲੀ ਦੀ ਮਾਫ ਕੀਤੀ ਆ ਔਰ ਫ੍ਰੀ ਵਾਂਗੂ ਬਿਜਲੀ ਮਤਲਬ ਲੋਕ ਵਰਤ ਰਹੇ ਨੇ, ਆਨੰਦ ਮਾਣ ਰਹੇ ਨੇ ਇਸ ਲਾਈਟ ਦਾ। ਤੇ ਮੈਨੂੰ ਤਾਂ ਇੱਥੋਂ ਤੱਕ ਵੀ ਰਹੀ ਗੱਲ ਕੋਟਕਪੂਰੇ ਫੀਡਰ ਦੀ, ਇਹਨਾਂ ਦੀ ਐਕਸੀਅਨ ਸਾਹਿਬ ਗੌਰਵ ਗੌਰਵ ਜੀ, ਸਾਰਾ ਸਟਾਫ ਬਹੁਤ ਮਿਹਨਤੀ ਆ, ਹਰਜਿੰਦਰ ਜੀ ਐਸਡੀਓ ਸਾਹਿਬ, ਇਕਬਾਲ ਜੀ ਐਸਡੀਓ ਜੈਨ ਸਾਹਿਬ ਤੇ ਮੇਰੇ ਜੇਈ ਜੇਈ ਸਾਹਿਬਾਨ ਤੇ ਕਰਮਚਾਰੀ ਹੋਰ ਜਿਹੜੇ ਬਹੁਤ ਮਿਹਨਤੀ ਸਟਾਫ ਕਰਕੇ। ਮੈਨੂੰ ਮੇਰੇ ਪਿੰਡੋਂ ਫੋਨ ਆਇਆ, ਉਹਨਾਂ ਦਾ ਰਕਬਾ ਕੁਝ ਪੈਂਦਾ ਚਹਿਲਾਂ 'ਚ, ਸੰਧਵਾਂ ਦੇ ਚਹਿਲ ਜੁਆਇੰਟ ਆ ਨਾ, ਕਹਿੰਦੇ ਯਾਰ ਸਾਡਾ ਤਾਂ ਯਾਰ ਕੋਟਕਪੂਰੇ ਫੀਡਰ ਨਾ ਕਰ ਲੋ ਵੀ ਅਸੀਂ ਕੋਈ ਟੈਕਨੀਕਲ ਫਾਲਟ ਹੋ ਗਿਆ ਹੁਣ ਉਧਰ ਕੁਝ ਦਿਨ ਵਾਸਤੇ, ਵੀ ਇੱਧਰ ਨਿਰਵਿਘਨ ਬਿਜਲੀ ਚੱਲਦੀ ਆ। ਇਹ ਇਹ ਸਿਹਰਾ ਜਾਂਦਾ ਬਿਜਲੀ ਬੋਰਡ ਨੂੰ, ਕੋਟਕਪੂਰੇ ਦੇ ਸਟਾਫ ਨੂੰ, ਐਕਸੀਅਨ ਸਾਹਿਬ ਨੂੰ, ਐਸਡੀਓ ਸਾਹਿਬਾਨ ਨੂੰ, ਇਹਨਾਂ ਦੇ ਨਾਂ ਤੇ ਇੱਕ ਐਪਰੀਸ਼ੀਏਸ਼ਨ ਹੋ ਜੇ, ਤਾੜੀ ਹੋ ਜੇ ਜੀ। ਠੀਕ ਹੈ ਜੀ, ਬਹੁਤ ਵਧੀਆ ਕੰਮ ਚੱਲ ਰਿਹਾ, ਬਹੁਤ ਵਧੀਆ। ਬਾਕੀ ਜਿਹੜਾ ਇਹ ਗਿਆਰਾਂ ਕੇ ਵੀ ਦਾ ਹੁਣ ਨਵਾਂ ਬ੍ਰੇਕਰ ਲਾਇਆ, ਉਹਦੇ ਨਾਲ ਲੋਕਾਂ ਨੂੰ ਬਹੁਤ ਸਹੂਲਤ ਮਿਲਣੀ ਆ। ਮਾਨਯੋਗ ਸਪੀਕਰ ਸਾਹਿਬ ਦੇ ਯਤਨਾਂ ਸਦਕਾ ਇਹ ਸੰਭਵ ਹੋ ਸਕਿਆ। ਇਹ ਹੋ ਪਹਿਲਾਂ ਜਾਣਾ, ਕਾਫੀ ਚਿਰ ਦਾ ਲਮਕਿਆ ਆ ਰਿਹਾ ਪੰਜ ਸੱਤ ਸਾਲ ਤੋਂ, ਤੇ ਬਿਲਡਿੰਗ ਦੀ ਘਾਟ ਸੀ, ਬਿਲਡਿੰਗ ਵੀ ਪੂਰੀ ਹੋ ਗਈ ਹੈ, ਬਿਲਡਿੰਗ ਵੀ ਬਣ ਗਈ, ਨਵੀਂ ਮਸ਼ੀਨਰੀ ਵੀ ਆ ਗਈ। ਇਹਦੇ ਨਾਲ ਜਿੱਥੇ ਲੋਕਲ ਸ਼ਹਿਰ ਨੂੰ ਫਾਇਦਾ, ਉੱਥੇ ਨਾਲ ਸਾਡੇ ਪਿੰਡ ਹੈ, ਅਹ ਕੋਠੇ ਵਿਣਗ, ਬਾਹਮਣ ਵਾਲਾ ਤੇ ਆਪਣਾ ਸਾਹਿਬਜ਼ਾਦਾ ਅਹ ਫਤਿਹ ਸਿੰਘ ਨਗਰ ਤੇ ਆਪਣਾ ਹੈ ਬਾਹਮਣ ਵਾਲਾ ਰੋਡ, ਹਰੀਨੌ ਰੋਡ, ਤੇ ਇਹ ਸਾਰੀਆਂ ਮਤਲਬ ਇਲਾਕਿਆਂ ਨੂੰ ਬਹੁਤ ਜ਼ਿਆਦਾ ਫਾਇਦਾ, ਤਾਂ ਕਿ ਨਿਰਵਿਘਨ ਬਿਜਲੀ ਦਾ ਆਨੰਦ ਮਾਣ ਸਕਦੇ ਆ ਜੀ। ਬਾਕੀ ਮੈਂ ਬਹੁਤ ਧੰਨਵਾਦੀ ਆ, ਫੇਰ ਧੰਨਵਾਦੀ ਆ ਸਮੁੱਚੇ ਸਟਾਫ ਦਾ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬਾਨ ਦਾ, ਮਾਨਯੋਗ ਸਪੀਕਰ ਸਾਹਿਬ ਦਾ, ਜਿਨ੍ਹਾਂ ਨੇ ਇੱਥੇ ਨਵਾਂ ਸਿਸਟਮ ਲਿਆ ਕੇ ਸਾਨੂੰ ਨਿਰਵਿਘਨ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ ਤੇ ਉਸ ਵਾਅਦੇ ਤੇ ਖਰੇ ਉਤਰੇ ਜੀ। ਧੰਨਵਾਦ।